ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੁੜੀ ਦੇ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਹਨ। ਜਿੱਦਾਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤੇ ਰਵਿਦਾਸੀਆ ਤੇ ਬਾਲਮੀਕੀ ਭਾਈਚਾਰੇ ਦੀਆਂ ਜਥੇਬੰਦੀਆਂ ਦੇ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਸਬੰਧ ਵਿੱਚ ਬਾਲਮੀਕ ਐਕਸ਼ਨ ਫੋਰਸ ਦੇ ਪ੍ਰਧਾਨ ਧਰਮਿੰਦਰ ਨੰਗਲ ਨੇ ਕੀ ਕਿਹਾ, ਦੇਖੋ ਇਸ ਵੀਡੀਓ ਨੂੰ। ਉਸ ਤੋਂ ਪਹਿਲਾਂ ਉਸ ਕੁੜੀ ਨੇ ਕੀ ਕਿਹਾ ਉਹ ਸੁਣੋ ਤੇ ਧਰਮਿੰਦਰ ਨੰਗਲ ਦਾ ਜਵਾਬ ਸੁਣੋ ਜੀ।
ਹੈਲੋ ਗਾਇਸ, ਕਨਫਿਊਜ਼ ਹੋ ਰਹੀ ਹਾਂ ਮੈਂ। ਕੱਲੀ ਆਈ ਹਾਂ ਨਾ, ਕੋਈ ਚੁਆਇਸ ਦੇਣ ਵਾਲਾ ਵੀ ਨਹੀਂ ਹੈਗਾ ਬੰਦਾ ਨਾਲ। ਕਿਹੜਾ ਲਵਾਂ ਨਾਈਕੀ ਦਾ, ਇਹ ਵਾਲਾ ਕਿ ਇਹ ਵਾਲਾ? ਪਲੀਜ਼ ਤੁਸੀਂ ਦੱਸ ਦਿਓ। ਮੈਨੂੰ ਇਹ ਵਧੀਆ ਲੱਗ ਰਿਹਾ ਜ਼ਿਆਦਾ, ਇਹ ਮੈਨੂੰ ਚੂੜੀਆਂ ਵਾਲਾ ਲੱਗ ਰਿਹਾ।
ਆਹ ਜਿਹੜੀ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਲਓ ਕਿ ਇਹ ਰੰਗ ਚੂੜਿਆਂ ਵਾਲਾ ਆ। ਤੇ ਬੀਬਾ ਤੇਰੀ ਵੀ ਔਕਾਤ ਸਾਨੂੰ ਲੱਗਦਾ ਵੀ ਸੌ ਸੌ ਰੁਪਏ, ਪੰਜਾਹ ਪੰਜਾਹ ਰੁਪਏ ਵਾਲੇ ਜੁੱਤੀਆਂ ਪਾਉਣ ਵਾਲੀ ਔਕਾਤ ਆ ਤੇਰੀ। ਤੇ ਜਿਹੜੇ ਤੂੰ ਸ਼ਬਦ ਬੋਲੇ ਅਤੀ ਨਿੰਦਣਯੋਗ ਸ਼ਬਦ ਆ। ਜਦੋਂ ਵੀ ਤੇਰਾ ਪਤਾ ਲੱਗਦਾ ਤੇਰੇ ਉੱਤੇ ਵੀ ਜਿਹੜਾ ਅਸੀਂ ਪਰਚਾ ਦਰਜ ਕਰਵਾਵਾਂਗੇ। ਤੇ ਆ ਪਹਿਲਾਂ ਤੂੰ ਦੇਖ ਹੀ ਲਾ ਪਹਿਲਾਂ ਪੰਜਾਬ ਦਾ ਮਾਹੌਲ ਕਿਹੋ ਜਿਹਾ ਹੋਇਆ। ਜਿਹੜਾ ਜਿਹੜਾ SC SAMAJ ਦੇ ਬਾਰੇ ਬੋਲਿਆ ਉਹਨੂੰ ਉਹਨੂੰ ਜਿਹੜੀ ਆ ਸਜ਼ਾ ਦਿੱਤੀ ਗਈ ਆ। ਜਿਹੜੇ ਤੂੰ ਸ਼ਬਦ ਬੋਲ ਰਹੀ ਆ, ਇਹ ਤੇਰੇ ਗਲ ਦਾ ਜਿਹੜਾ ਫਾਹਾ ਬਣ ਜਾਣਾ ਤੇ ਤੇਰੀ ਆਈਡੀ ਜਿਹੜੀ ਆ ਉਹ ਸ਼ੋਰ ਕਰ ਸਰਵਜਨਕ ਕਰਾਂਗੇ ਤਾਂ ਜੋ ਜਿਹੜੇ ਸਾਡੇ ਸਾਥੀ ਆ ਉਹ ਤੇਰੀ ਭਾਲ ਕਰ ਸਕਣ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਰੇ ਸਾਥੀਆਂ ਨੂੰ ਪਤਾ ਹੀ ਹੈ ਕਿ ਸਮਾਜ ਦੇ ਵਿੱਚ ਜੋ ਅੱਜ ਚੱਲ ਰਹੀਆਂ ਗੰਦੀਆਂ ਸਿਆਸਤਾਂ, ਜਾਤੀਵਾਦ, ਲੋਕਾਂ ਦੇ ਵੱਲੋਂ ਬਾਰ-ਬਾਰ ਜਿਹੜਾ SC SAMAJ ਨੂੰ ਪ੍ਰਤਾੜਿਤ ਕੀਤਾ ਜਾਂਦਾ। ਤੇ ਹੁਣ ਇੱਕ ਆ ਬੀਬਾ ਜਿਹੜੀ ਨਵੀਂ ਹੋਰ ਆ ਗਈ ਆ ਸੋਸ਼ਲ ਮੀਡੀਆ ਦੇ ਉੱਤੇ, ਕਹਿ ਰਹੀ ਆ ਕੋਈ ਮੇਰੇ ਹਿਸਾਬ ਦੇ ਨਾਲ ਸੌ ਸੌ ਰੁਪਏ ਦੇ ਜਿਹੜੇ ਬੂਟ ਖਰੀਦਦੀ ਆ ਕਿਸੇ ਦੁਕਾਨ ਦੇ ਉੱਤੇ, ਤੇ ਕਹਿ ਰਹੀ ਆ ਵੀ ਆਹ ਜਿਹੜਾ ਰੰਗ ਜਿਹੜਾ ਚੂੜਿਆਂ ਵਾਲਾ, ਆਹ ਜਿਹੜੀ ਵੀਡੀਓ ਚੱਲ ਰਹੀ ਹੈ ਤੁਸੀਂ ਦੇਖ ਲਓ ਕਿ ਇਹ ਰੰਗ ਚੂੜਿਆਂ ਵਾਲਾ ਆ। ਤੇ ਬੀਬਾ ਤੇਰੀ ਵੀ ਔਕਾਤ ਸਾਨੂੰ ਲੱਗਦਾ ਵੀ ਸੌ ਸੌ ਰੁਪਏ, ਪੰਜਾਹ ਪੰਜਾਹ ਰੁਪਏ ਵਾਲੇ ਜੁੱਤੀਆਂ ਪਾਉਣ ਵਾਲੀ ਔਕਾਤ ਆ ਤੇਰੀ। ਤੇ ਜਿਹੜੇ ਤੂੰ ਸ਼ਬਦ ਬੋਲੇ ਅਤੀ ਨਿੰਦਣਯੋਗ ਸ਼ਬਦ ਆ। ਜਦੋਂ ਵੀ ਤੇਰਾ ਪਤਾ ਲੱਗਦਾ ਤੇਰੇ ਉੱਤੇ ਵੀ ਜਿਹੜਾ ਅਸੀਂ ਪਰਚਾ ਦਰਜ ਕਰਵਾਵਾਂਗੇ। ਤੇ ਆ ਪਹਿਲਾਂ ਤੂੰ ਦੇਖ ਹੀ ਲਾ ਪਹਿਲਾਂ ਪੰਜਾਬ ਦਾ ਮਾਹੌਲ ਕਿਹੋ ਜਿਹਾ ਹੋਇਆ। ਜਿਹੜਾ ਜਿਹੜਾ SC SAMAJ ਦੇ ਬਾਰੇ ਬੋਲਿਆ ਉਹਨੂੰ ਉਹਨੂੰ ਜਿਹੜੀ ਆ ਸਜ਼ਾ ਦਿੱਤੀ ਗਈ ਆ। ਤੇ ਤੂੰ ਬੀਬਾ ਸੌ ਸੌ ਰੁਪਏ ਦੇ ਬੂਟ ਖਰੀਦਣ ਵਾਲੀ, ਤੂੰ ਮੇਰੇ ਹਿਸਾਬ ਨਾਲ ਬੱਸ ਦਾ ਕਿਰਾਇਆ ਵੀ ਨਹੀਂ ਲਾਉਂਦੀ ਹੋਣੀ, ਆਧਾਰ ਕਾਰਡ ਜਿਹੜਾ ਲੈ ਕੇ ਜਾਂਦੀ ਹੋਣੀ ਆ, ਤੇ ਤੂੰ ਜਾਤੀ ਸੂਚਕ ਜਿਹੜਾ ਸ਼ਬਦ ਬੋਲ ਰਹੀ ਆ, ਕੀ ਇਹ ਤੇਰੇ ਖਾਣ ਆਉਂਦੇ ਆ?
ਜਾਂ ਤੇਰੇ ਤੋਂ ਕੋਈ ਮੰਗਣ ਆਉਂਦਾ, ਤੇਰੇ ਵਰਗੀਆਂ ਨੂੰ ਤਾਂ ਆਪ ਜਿਹੜੇ ਸਾਡੇ SC SAMAJ ਦੇ ਲੋਕ ਆ ਦਾਨ ਕਰਦੇ ਆ। ਜੇ ਤੈਨੂੰ ਵੀ ਬੂਟ ਬਾਟ ਚਾਹੀਦੇ ਹੋਣਗੇ, ਅਸੀਂ ਲੈ ਦਿਆਂਗੇ। ਕੋਈ ਜੇ ਤੈਨੂੰ ਲੱਗਦਾ ਵੀ ਉਹ ਬੂਟ ਸਹੀ ਨਹੀਂ ਹੈਗੇ, ਵੀ ਉਹ ਬੂਟ ਤੂੰ ਜਿਹੜੇ ਸ਼ਬਦ ਬੋਲੇ ਆ, ਤੇ ਹੋ ਸਕਦਾ ਉਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ, SC SAMAJ ਦੇ ਲੋਕਾਂ ਦੀ ਦੁਕਾਨ ਹੋਵੇ। ਜਿਹੜੇ ਤੂੰ ਸ਼ਬਦ ਬੋਲ ਰਹੀ ਆ, ਇਹ ਤੇਰੇ ਗਲ ਦਾ ਜਿਹੜਾ ਫਾਹਾ ਬਣ ਜਾਣਾ ਤੇ ਤੇਰੀ ਆਈਡੀ ਜਿਹੜੀ ਆ ਉਹ ਸ਼ੋਰ ਕਰਨ ਸਰਵਜਨਕ ਕਰਾਂਗੇ, ਤਾਂ ਜੋ ਜਿਹੜੇ ਸਾਡੇ ਸਾਥੀ ਆ ਉਹ ਤੇਰੀ ਭਾਲ ਕਰ ਸਕਣ, ਤੇ ਫੇਰ ਤੂੰ ਮਾਫੀਆਂ ਮੰਗਦੀ ਵੀ ਨਜ਼ਰ ਆਉਣਾ। ਤੇ ਪਹਿਲਾਂ ਵੀ ਅਸੀਂ ਕਦੇ ਕਿਸੇ ਨੂੰ ਮਾਫ ਨਹੀਂ ਕੀਤਾ ਤੇ ਨਾ ਹੁਣ ਤੈਨੂੰ ਕਰਾਂਗੇ। ਤੇ ਬੀਬਾ, ਆਪਣੇ ਲਈ ਵੀ ਜਿਹੜਾ ਸੋਚ ਵਿਚਾਰ ਲੈ, ਤੂੰ ਪੰਜਾਹ ਪੰਜਾਹ ਰੁਪਏ ਦੇ ਬੂਟ ਖਰੀਦਣ ਵਾਲੀ ਹੈਗੀ ਆ, ਔਕਾਤ ਆ ਤੇਰੀ। ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਲੋਕ ਆ ਬੜੇ ਮਹਿੰਗੇ ਮਹਿੰਗੇ ਬੂਟ ਪਾਉਂਦੇ ਆ, ਤੇ ਤੂੰ ਦੱਸ ਰਹੀ ਆ ਵੀ ਆਹ ਜਾਤੀ ਨਾਲ ਸੰਬੰਧਿਤ ਆ, ਇਹ ਉਹ ਲੱਗਦੇ ਆ। ਤੇ ਤੈਨੂੰ ਪਤਾ ਲੱਗ ਜੂਗਾ ਜਦੋਂ ਤੇਰੇ ਉੱਤੇ ਜਿਹੜੀ ਕਾਨੂੰਨੀ ਸ਼ਿਕੰਜਾ ਕੱਸਿਆ, ਤੇ ਜਲਦੀ ਅਸੀਂ ਜਿਹੜਾ ਇਹ ਸ਼ਿਕੰਜਾ ਤੇਰੇ ਉੱਤੇ ਕਸਾਂਗੇ, ਤੇਰੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ, ਜੋ ਤੂੰ ਸਾਡੇ ਖਿਲਾਫ, ਸਾਡੀ ਜਾਤੀ ਦੇ ਖਿਲਾਫ ਜਿਹੜਾ ਅਪਮਾਨਜਨਕ ਸ਼ਬਦ ਬੋਲੇ ਆ। ਤੇ ਬੀਬਾ, ਤੇ ਹੁਣ ਤੂੰ ਵੀ ਤਿਆਰੀ ਕਰ ਲੈ, ਜਿੱਥੇ ਵੱਡੇ ਵੱਡੇ ਲੀਡਰ ਅੱਜ ਤੋਬਾ ਕਰ ਰਿਹਾ ਤੇ ਉੱਥੇ ਤੂੰ ਵੀ ਤਿਆਰੀ ਕਰ ਲੈ, ਤੇਰੀ ਵੀ ਭਾਲ ਵਾਲਮੀਕੀ ਸਮਾਜ ਨੇ ਲਾ ਲਈ ਆ। ਜੈ ਭੀਮ, ਜੈ ਭਾਰਤ।